ਉਹ ਦੱਸ ਯਾਰ ਬੱਬੂ, 31,000 ਆਪਣੀ ਹੁਣ ਦੀ ਯਾਰੀ ਆ, ਆਪਣੀ 10 ਸਾਲ ਪੁਰਾਣੀ ਯਾਰੀ ਆ।
ਤਾਂ ਹੀਰਿਆ, ਫੈਸਲੇ ਛੇਤੀ ਲਈਦੇ ਹੁੰਦੇ ਆ।
ਕਿੰਨਾ? 31,000? ਚੈੱਕ ਕਰ।
ਗੱਲ ਪਤਾ ਕੀ ਹੈ ਰਾਧਿਕਾ, ਜਦੋਂ ਜੈਸਮੀਨ ਭਾਬੀ ਇਸ ਘਰ 'ਚ ਹੁੰਦੀ ਸੀ ਨਾ, ਮੈਨੂੰ ਆਪਣੀ ਵੱਡੀ ਭੈਣ ਦੇ ਹੋਣ ਦਾ ਅਹਿਸਾਸ ਹੁੰਦਾ ਸੀ। ਜਦੋਂ ਜੈਸਮੀਨ ਭਾਬੀ ਇਸ ਘਰ 'ਚ ਹੁੰਦੀ ਸੀ, ਕਿਸੇ ਆਪਣੇ ਦਾ ਅਹਿਸਾਸ ਹੁੰਦਾ ਸੀ। ਮੈਨੂੰ ਮਾੜੀ ਜਿਹੀ ਸੱਟ ਲੱਗ ਜੇ, ਭਾਬੀ ਘਰ ਸਿਰ ਤੇ ਚੱਕ ਲੈਂਦੀ ਸੀ ਕਿ ਮੁੰਡੇ ਨੂੰ ਨਹੀਂ ਕੁਛ ਹੋਣਾ ਚਾਹੀਦਾ। ਉਹਦੇ ਬੱਚੇ ਮੈਨੂੰ ਚਾਚੂ ਚਾਚੂ ਕਹਿੰਦੇ ਨਹੀਂ ਥੱਕਦੇ ਸੀਗੇ। ਤੇ ਤੂੰ ਆਪ ਦੱਸ, ਤੂੰ ਮੈਨੂੰ ਮੇਰੇ ਆਪਣਿਆਂ ਤੋਂ ਦੂਰ ਕਰਦੀ ਪਈ ਐ, ਤੇ ਤੇਰੇ ਨਾਲ ਮੈਂ ਰਿਸ਼ਤਾ ਕਿੱਦਾਂ ਸਹੀ ਰੱਖ ਲਵਾਂ?
ਅੱਛਾ, ਗੁਆਂਢੀਆਂ ਦਾ ਮੁੰਡਾ ਸੀਗਾ। ਪੱਕਾ ਗੁਆਂਢੀਆਂ ਦਾ ਮੁੰਡਾ ਹੀ ਸੀਗਾ ਕਿ ਆਪਣੀ ਮਾਂ ਨੂੰ ਢੱਕਣ ਵਾਸਤੇ ਕਿਸੇ ਬਾਹਰਲੇ ਮੁੰਡੇ ਤੋਂ ਦੀਵਾਲੀ ਮੰਗਾ ਲਈ?
ਨਹੀਂ ਤਾਂ ਨਾ ਅਗਲੀ ਵਾਰ ਇਹਦੀ ਮਾਂ ਨੇ ਸੂਟ ਦਾ ਕੱਪੜਾ ਨਹੀਂ ਭੇਜਣਾ, ਟੈਂਟ ਦਾ ਹੀ ਕੱਪੜਾ ਭੇਜੂਗੀ।
ਮਾਂ ਭਾਵੇਂ ਧੀ ਦੇ ਸਹੁਰੇ ਗੇੜਾ ਮਾਰੇ ਚਾਹੇ ਨਾ ਮਾਰੇ, ਪਰ ਪੇਕਿਓਂ ਆਇਆ ਸਮਾਨ ਨਾ ਉਹਨਾਂ ਦੇ ਹੋਣ ਦਾ ਅਹਿਸਾਸ ਕਰਾਉਂਦਾ।
ਭਾਜੀ, ਆ ਜਾਓ ਅੰਦਰ। ਲੈ, ਅੱਜ ਆਪਣਾ ਬਾਹਰ ਕੋਈ ਕੰਮ ਹੀ ਨਹੀਂ।
ਤੂੰ ਤਾਂ ਜਾ ਗਲੀ 'ਚ ਪਟਾਕੇ ਫੋੜ ਲਾ।
ਭਾਜੀ, ਮੈਂ ਨਾਲ ਵਾਲੇ ਬੱਚਿਆਂ ਕੋਲ ਇੱਕ ਪਟਾਕਾ ਮੰਗਿਆ ਸੀ, ਉਹਨਾਂ ਨੇ ਕਿਹਾ ਜਾ ਕੇ ਆਪਣੇ ਪਿਓ ਕੋਲ ਮੰਗ ਲੈ। ਭਾਜੀ, ਪਿਛਲੀ ਦੀਵਾਲੀ ਕਿੰਨੀ ਵਧੀਆ ਗਈ ਸੀ ਨਾ, ਆਪਾਂ ਕਿੰਨੇ ਸਾਰੇ ਪਟਾਕੇ ਫੋੜੇ ਸੀ।
ਅਰਨਵ, ਆਰਵ, ਪੁੱਤਰ, ਤੁਸੀਂ ਦੋਨੋਂ ਇੰਨੇ ਪਰੇਸ਼ਾਨ ਕਿਉਂ ਹੁੰਦੇ ਪਏ ਓ? ਇਸ ਵਾਰ ਵੀ ਤੁਹਾਡੀ ਦੀਵਾਲੀ ਵਧੀਆ ਜਾਏਗੀ। ਆ ਥੋੜ੍ਹੀ ਦੇਰ ਤੱਕ ਨਾ ਤੁਹਾਡੇ ਚਾਚੂ ਨੇ ਆ ਜਾਣਾ ਵੈ, ਜਾ ਕੇ ਉਹਨਾਂ ਨਾਲ ਜਿੰਨੇ ਮਰਜ਼ੀ ਪਟਾਕੇ ਲੈ ਆਈਓ। ਉਹਨੇ ਨਾ ਤੁਹਾਨੂੰ ਦੋਨਾਂ ਨੂੰ ਇੰਨੇ ਸਾਰੇ ਪਟਾਕੇ ਲਿਆ ਕੇ ਦੇ ਦੇਣੇ ਆ। ਥੋੜ੍ਹੇ ਅੱਜ ਚਲਾ ਲਿਓ, ਥੋੜ੍ਹੇ ਕੱਲ੍ਹ ਚਲਾ ਲਿਓ। ਵੈਸੇ ਵੀ ਨਾ ਅੱਜ ਛੋਟੀ ਦੀਵਾਲੀ ਹੈ, ਦੀਵਾਲੀ ਤਾਂ ਅਸਲੀ ਕੱਲ੍ਹ ਹੈ। ਆਰਵ ਪੁੱਤਰ, ਤੂੰ ਕਿਉਂ ਇੰਨਾ ਸੁੰਨ ਹੋ ਕੇ ਬੈਠਾ ਹੈ? ਜਦੋਂ ਤੂੰ ਸੁੰਨ ਹੋ ਕੇ ਬੈਠਦਾ ਨਾ, ਪੱਕਾ ਕੁਝ ਨਾ ਕੁਝ ਸੋਚਦਾ ਰਹਿੰਦਾ ਹੈ। ਕੀ ਹੋਇਆ? ਦੱਸ ਮੈਨੂੰ।
ਮੰਮੀ, ਦੀਵਾਲੀ ਤਾਂ ਅਮੀਰਾਂ ਦੀ ਹੁੰਦੀ ਆ, ਜਿਹੜੇ ਕਿਰਾਏ ਤੇ ਰਹਿੰਦੇ ਆ, ਉਹਨਾਂ ਦੀ ਕੋਈ ਨਾ ਦੀਵਾਲੀ ਹੁੰਦੀ ਹੈ।
ਨਹੀਂ ਨਹੀਂ ਪੁੱਤ, ਏਦਾਂ ਦਾ ਕੁਝ ਨਹੀਂ ਹੁੰਦਾ। ਐ ਤਾਂ ਨਾ ਬਸ ਲੋਕਾਂ ਦੀਆਂ ਗੱਲਾਂ ਹੀ ਨੇ ਕਿ ਦੀਵਾਲੀ ਅਮੀਰਾਂ ਦੀ ਹੁੰਦੀ ਹੈ। ਬੰਦੇ ਦੀ ਜੇਬ 'ਚ ਜਿੰਨੇ ਪੈਸੇ ਨੇ, ਬੰਦਾ ਓਨਾ ਖਰਚਾ ਕਰ ਲੇ।
ਫੇਰ ਵੀ ਮੰਮੀ, ਚਾਚੂ ਸਾਡਾ ਕਿੰਨਾ ਕਰ ਲੈਣਗੇ? ਉਹਨਾਂ ਨੇ ਸਾਡਾ ਠੇਕਾ ਥੋੜ੍ਹਾ ਲਿਆ।
ਚੱਲ ਕੋਈ ਨਾ ਪੁੱਤਰ, ਜਿੰਨਾ ਕੁ ਚਾਚੂ ਕੋਲ ਤੁਹਾਡੀਆਂ ਖੁਸ਼ੀਆਂ ਵਾਸਤੇ ਹੁੰਦਾ ਪਿਆ, ਓਨਾ ਕੁ ਤਾਂ ਵਿਚਾਰਾ ਕਰਦਾ ਹੀ ਪਿਆ ਨਾ, ਕਰ ਲੈਣ ਦੇ।
ਫੇਰ ਵੀ ਮੰਮੀ, ਤਿਉਹਾਰ ਦਾ ਟਾਈਮ ਆ, ਦਾਦੀ ਦਾ ਇੱਕ ਵਾਰੀ ਆਣਾ ਬਣਦਾ ਸੀ।
ਬਣਦਾ ਤਾਂ ਪੁੱਤ ਬਥੇਰਿਆਂ ਦਾ ਸੀਗਾ ਇੱਧਰ ਆਣਾ। ਚੱਲ ਕੋਈ ਗੱਲ ਨਹੀਂ, ਜੇ ਮਾੜਾ ਟਾਈਮ ਆਪਾਂ ਤਿੰਨੋਂ ਕੱਟਦੇ ਪਏ ਆ ਨਾ, ਚੰਗਾ ਵੀ ਰਲ ਕੇ ਹੀ ਕੱਟਾਂਗੇ।
ਮੰਮੀ, ਜੇ ਤੁਸੀਂ ਗੁੱਸਾ ਨਾ ਕਰੋ ਤਾਂ ਮੈਂ ਦਾਦੀ ਘਰ ਜਾਵਾਂ, ਸ਼ਿਵੂ ਤੇ ਮੰਨਤ ਨਾਲ ਪਟਾਕੇ ਫੋੜਾਂਗਾ। ਭਾਜੀ, ਤੁਸੀਂ ਵੀ ਚਲੋ ਨਾਲ, ਸ਼ਿਵੂ ਤੇ ਮੰਨਤ ਸਾਨੂੰ ਯਾਦ ਕਰਦੇ ਹੋਣਗੇ।
ਰਹਿਣ ਦੇ ਅਰਨਵ ਉਧਰ ਜਾਣ ਨੂੰ, ਦਿਨ ਤਿਉਹਾਰ ਦਾ ਟਾਈਮ ਹੈ। ਦਾਦੀ ਨੇ ਤੈਨੂੰ ਕੁਝ ਕਹਿਤਾ, ਮੈਥੋਂ ਸੁਣਿਆ ਨਹੀਂ ਜਾਣਾ।
ਉਹ ਦਾਦੀ ਦਾ ਤਾਂ ਤੁਹਾਨੂੰ ਤੁਹਾਡੀ ਦਾ ਪਤਾ ਹੀ ਹੈ, ਉਹ ਤਾਂ ਕਿਸੇ ਨੂੰ ਨਾ ਬਖਸ਼ਦੀ ਨਹੀਂ, ਮੈਨੂੰ ਵੀ ਨਹੀਂ ਬਖਸ਼ਦੀ, ਇੰਨਾ ਵੱਡਾ ਹੋ ਗਿਆ, ਮੇਰੇ ਵੀ ਮਗਰ ਪੈ ਜਾਂਦੀ ਹੈ। ਤੁਸੀਂ ਤਾਂ ਫਿਰ ਵੀ ਜਵਾਕ ਹੋ। ਇੱਕ ਤਾਂ ਮੈਂ ਸਾਰਾ ਦਿਨ ਬਿਜੀ ਸੀ ਕਿਉਂਕਿ ਇੱਧਰ ਉੱਧਰ ਦੀਵਾਲੀ ਦੇ ਕੇ ਆਉਣੀ ਸੀਗੀ। ਤੇ ਚਲੋ ਆਓ ਤੁਹਾਨੂੰ ਪਟਾਕੇ ਲੈ ਦੇਵਾਂ, ਜੇ ਕੋਈ ਇੱਕ ਇੱਕ ਸੂਟ ਲੈਣਾ ਉਹ ਲੈ ਲਓ, ਤੇ ਕੋਈ ਖਾਣ ਪੀਣ ਦੀ ਆਈਟਮ ਲੈਣੀ ਉਹ ਲੈ ਲਓ। ਚਲੋ ਆਓ ਪਟਾਕੇ ਚਲੇ, ਚਲ ਚੱਲ ਚੱਲ।
ਰਹਿਣ ਦੋ ਚਾਚੂ।
ਕਿਉਂ ਰਹਿਣ ਦੋ, ਚੱਲ ਆ ਜਾ।
ਰਹਿਣ ਦੋ ਚਾਚੂ, ਇਸ ਦੀਵਾਲੀ ਇੱਕ ਵੀ ਪਟਾਕਾ ਨਹੀਂ ਚਲਾਣਾ। ਇਹ ਦੀਵਾਲੀ ਪੂਰੀ ਜ਼ਿੰਦਗੀ ਯਾਦ ਰਹੂਗੀ।
ਉਹ ਕਮਲਿਆ, ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਮਾੜੇ ਟਾਈਮ ਨੂੰ ਜਿੰਨੀ ਜਲਦੀ ਭੁੱਲ ਜਾਓ ਨਾ, ਓਨੀ ਜਲਦੀ ਚੰਗਾ ਟਾਈਮ ਆਉਂਦਾ।
ਚੰਗੇ ਟਾਈਮ 'ਚ ਬੰਦੇ ਨੂੰ ਆਪਣਾ ਮਾੜਾ ਟਾਈਮ ਯਾਦ ਰੱਖਣਾ ਚਾਹੀਦਾ ਹੈ, ਫਿਰ ਹੀ ਇਨਸਾਨ ਆਪਣੀ ਔਕਾਤ ਨਹੀਂ ਭੁੱਲਦਾ।
ਪੁੱਤ, ਜੇ ਆਪਣੇ ਤੇ ਚੰਗਾ ਟਾਈਮ ਲਿਆਣਾ ਨਾ, ਆਪਣੀ ਮਾਂ ਦੇ ਖਾਨੇ ਨਾ ਇੱਕ ਗੱਲ ਪਾ ਦੇ ਕਿ ਇਹ ਜਿਹੜੀ ਦੁਨੀਆ ਨਾ ਜੁੱਤੀ ਦੇ ਜ਼ੋਰ ਤੇ ਚੱਲਦੀ ਹੈ, ਮਿੰਨਤਾਂ ਤਰਲੇ ਨਾਲ ਨਹੀਂ। ਆਪਣੀ ਮਾਂ ਨੂੰ ਕਹਿ ਕਿ ਆਪਣਾ ਉਧਰੋਂ ਹੱਕ ਲੈ ਤੇ ਆਪਣਾ ਚੰਗਾ ਟਾਈਮ ਲਿਆ। ਇਹ ਬੈਠੀ ਇੱਥੇ ਕਿ ਜਿਵੇਂ ਰੱਬ ਆਊਗਾ ਤੇ ਕਹੂਗਾ ਅੱਲਾ ਪੁੱਤ ਤੇਰੇ ਤੇ ਮੈਂ ਮਿਹਰਬਾਨ ਹੋਇਆ, ਚੱਕ ਤੇਰਾ ਚੰਗਾ ਟਾਈਮ ਲਿਆਤਾ। ਇਦਾਂ ਨਹੀਂ ਹੁੰਦਾ, ਮਿਹਨਤ ਕਰਨੀ ਪੈਂਦੀ ਹੈ। ਇਹਨੂੰ ਕਹਿ ਕਰ।
ਪਵਨ, ਮੈਨੂੰ ਕਿਤੇ ਨਾ ਕਿਤੇ ਤੇਰੀਆਂ ਸਾਰੀਆਂ ਗੱਲਾਂ ਨਾ ਬਿਲਕੁਲ ਸਹੀ ਲੱਗਦੀਆਂ ਨੇ, ਪਰ ਮੈਂ ਨਾ ਇੱਕ ਚੀਜ਼ ਤੋਂ ਡਰਦੀ ਆ, ਜੇ ਮੈਂ ਉਧਰੋਂ ਆਪਣਾ ਹੱਕ ਮੰਗਾਂਗੀ ਨਾ, ਮੇਰੇ ਸਾਰੇ ਰਿਸ਼ਤੇ ਖਤਮ ਹੋ ਜਾਣੇ ਐ।
ਉਹ ਭਾਬੀ, ਤੂੰ ਇਹੋ ਜਿਹਾ ਰਿਸ਼ਤਾ ਰੱਖ ਕੇ ਕਰਨਾ ਵੀ ਕੀ ਹੈ? ਜਿਹੜੇ ਰਿਸ਼ਤਿਆਂ ਨੇ ਤੈਨੂੰ ਧੱਕੇ ਦਿੱਤੇ ਹੋਣ, ਜਿਹੜੇ ਰਿਸ਼ਤਿਆਂ ਨੇ ਤੇਰੇ ਬੱਚਿਆਂ ਨੂੰ ਭੁੱਖੇ ਸਵਾਇਆ ਹੋਵੇ, ਜਿਹੜੇ ਰਿਸ਼ਤਿਆਂ ਨੇ ਦਿਨ ਤਿਉਹਾਰ ਤੇਰੇ ਬੱਚਿਆਂ ਦੇ ਮਾਰੇ ਹੋਣ, ਤੇ ਇਹੋ ਜਿਹੇ ਰਿਸ਼ਤਿਆਂ ਦੇ ਅਚਾਰ ਪਾਉਣਾ ਵਾ? ਆਪਦਾ ਹੱਕ ਲੈ ਕੇ ਵਿਹਲੀ ਹੋ।
ਮੰਮੀ, ਚਾਚੂ ਬਿਲਕੁਲ ਠੀਕ ਕਹਿ ਰਹੇ ਨੇ। ਜਾਂ ਤੁਸੀਂ ਦਾਦੀ ਨਾਲ ਗੱਲ ਕਰ ਲਓ ਜਾਂ ਮੈਂ ਕਰ ਲੈਣਾ।
ਉਹ ਪੁੱਤ, ਦਾਦੀ ਨਾਲ ਗੱਲ ਕਰਨ ਦੀ ਵੀ ਲੋੜ ਨਹੀਂ। ਤੇਰੀ ਮਾਂ ਆਪਣੇ ਮੂੰਹੋਂ ਕਹਿ ਦੇ ਕਿ ਮੈਨੂੰ ਆਪਣਾ ਹੱਕ ਚਾਹੀਦਾ, ਵਕੀਲ ਮੈਂ ਕਰ ਲੈਣਾ ਤੇ ਮਾਂ ਤੇਰੀ ਨੂੰ ਹਿੱਸਾ ਦਵਾ ਦੇਣਾ। ਆਪਣਾ ਛੋਟਾ 50-60 ਗੱਜ ਦਾ ਘਰ ਹੋਊਗਾ ਆਪਣਾ, ਦੋਨੋਂ ਤਿੰਨੋਂ ਜਣੇ ਰਲ ਕੇ ਰਹੀ ਜਾਇਓ, ਸੋਹਣੀ ਰੋਟੀ ਚੱਲੂਗੀ। ਪਰ ਇਹ ਸਾਰਾ ਕੁਝ ਹੋਊਗਾ ਜਦੋਂ ਤੱਕ ਤੇਰੀ ਮਾਂ ਨਹੀਂ ਚਾਹੂਗੀ।
ਪਵਨ, ਬਸ ਕਰ, ਆ ਦਿਨ ਤਿਉਹਾਰ ਦਾ ਟਾਈਮ ਹੈਗਾ, ਕਿਹੋ ਜਿਹੀਆਂ ਗੱਲਾਂ ਕਰਨ ਲੱਗ ਪਿਆ ਮੈਂ। ਜਦੋਂ ਵੀ ਤੂੰ ਇੱਧਰ ਆਨਾ, ਇੱਕੋ ਹੀ ਗੱਲ ਲੈ ਕੇ ਬੈਠਾ ਰਹਿਣਾ। ਕੋਈ ਨਾ, ਇਸ ਗੱਲ ਤੇ ਮੈਂ ਵਿਚਾਰ ਕਰ ਲਾਂਗੀ। ਦੀਵਾਲੀ ਦਾ ਦਿਨ ਹੈ, ਜਾ ਇਹਨਾਂ ਦੋਨਾਂ ਨੂੰ ਪਟਾਕੇ ਦਵਾ ਲਿਆ, ਮੂੰਹ ਵੇਖ ਕਿੱਦਾਂ ਲਟਕਾਏ ਹੋਏ ਨੇ।
ਚਲੋ ਵੀ ਉੱਠੋ, ਚਲੋ ਪਹੁੰਚੋ ਥੱਲੇ, ਚਲੋ ਚਲੋ ਚਲੋ। ਭਾਬੀ, ਮੈਂ ਇਹਨਾਂ ਨੂੰ ਪਟਾਕੇ ਵੀ ਦਵਾ ਲਿਆਨਾ ਤੇ ਬਾਹਰੋਂ ਰੋਟੀ ਵੀ ਵਧੀਆ ਲੈ ਆਨਾ। ਅੱਜ ਰੋਟੀ ਵੀ ਇਕੱਠੇ ਖਾਵਾਂਗੇ, ਦੀਵਾਲੀ ਵੀ ਇਕੱਠੇ ਮਨਾਵਾਂਗੇ। ਤੇ ਪੂਜਾ ਦਾ ਸਮਾਨ ਹੈਗਾ ਕਿ ਉਹ ਲੈ ਕੇ ਆਵਾਂ?
ਨਹੀਂ ਪਵਨ, ਉਹ ਤਾਂ ਮੈਂ ਲੈ ਆਈ ਸੀਗੀ।
ਬਸ ਫਿਰ ਤੁਸੀਂ ਪੂਜਾ ਦੀ ਤਿਆਰੀ ਕਰੋ ਤੇ ਆਪਾਂ ਅੱਜ ਰਲ ਕੇ ਦੀਵਾਲੀ ਵੀ ਮਨਾਣੀ ਹੈ ਤੇ ਰੋਟੀ ਵੀ ਖਾਣੀ ਹੈ।
ਪੱਕਾ ਨਾ ਮੈਂ ਇਹਦੇ ਪਿਛਲੇ ਜਨਮ ਦਾ ਨਾ ਕੋਈ ਦੇਣਾ ਹੀ ਹੈ। ਇੰਨਾ ਤਾਂ ਨਾਲ ਦੇ ਜੰਮੇ ਨਹੀਂ ਖੜਦੇ ਜਿੰਨਾ ਇਹ ਮੇਰਾ ਦਿਓਰ ਹੋ ਕੇ ਕਰਦਾ ਵੈ। ਸੱਚੀ ਮੈਨੂੰ ਭਰਾ ਦੀ ਤਾਂ ਕਮੀ ਮਹਿਸੂਸ ਹੀ ਨਹੀਂ ਹੁੰਦੀ। ਜਦੋਂ ਵੀ ਮੇਰੇ ਬੱਚੇ ਦੁੱਖ 'ਚ ਹੁੰਦੇ ਨੇ ਜਾਂ ਰੋਣ ਆਕੇ ਹੋਏ ਹੁੰਦੇ ਨਾ, ਕੱਢ ਕੇ ਲੈ ਜਾਂਦਾ ਹੈ ਤੇ ਉਹਨਾਂ ਦੇ ਚਿਹਰੇ ਤੇ ਖੁਸ਼ੀ ਲੈ ਆਉਂਦਾ ਹੈ। ਸ਼ੁਕਰ ਹੈ ਰੱਬਾ ਇੰਨਾ ਸੋਹਣਾ ਵੀਰ ਦੇਣ ਵਾਸਤੇ।
ਓਹੋ, ਮਾਵਾਂ ਧੀਆਂ ਅੰਦਰ ਬੈਠੀਆਂ ਹੋਈਆਂ, ਬਾਹਰ ਆ ਜਾਓ, ਪਟਾਕੇ ਚਲਾਈਏ।
ਇਹਨੂੰ ਬਾਹਰ ਲੈ ਜਾ, ਮੈਨੂੰ ਧੂੰਆਂ ਚੜ੍ਹਦਾ ਹੈ।
ਕੀ ਗੱਲ ਆ ਮੰਮੀ?
ਦੇਖ, ਬੁੜਾ ਹੋ ਗਿਆ ਹੈ, ਗੁੱਸਾ ਜੀ ਨੱਕ ਤੇ ਚੜਿਆ ਰਹਿੰਦਾ ਹੈ। ਦੇਖ, ਬੱਚਿਆਂ ਵਾਂਗਰ ਕਿੰਨਾ ਰੁੱਸ ਕੇ ਬਹਿ ਗਿਆ ਹੈ।
ਗੁੱਸਾ ਨਾ ਕਰਾਂ ਤੇ ਹੋਰ ਕੀ ਕਰਾਂ ਮੰਮੀ? ਦਿਨ ਤਿਉਹਾਰ ਦਾ ਟਾਈਮ ਹੈ, ਤੁਹਾਨੂੰ ਇੱਧਰ ਲੈ ਕੇ ਆਏ ਆ, ਦੀਵਾਲੀ ਹੈ, ਦੀਵਾਲੀ ਮਨਾਓ ਵਧੀਆ ਤਰੀਕੇ।
ਗੁੱਸਾ ਤਾਂ ਮੈਨੂੰ ਕਰਨਾ ਚਾਹੀਦਾ ਸੀ, ਦਿਨ ਤਿਉਹਾਰ ਦਾ ਟਾਈਮ ਸੀ। ਸੀਮਾ, ਨਾ ਇਹਨੇ ਮੈਨੂੰ ਮੋਮਬੱਤੀਆਂ ਜਗਾਉਣ ਦਿੱਤੀਆਂ ਨੇ ਤੇ ਫਟਾਫਟ ਲੈ ਕੇ ਆ ਗਿਆ ਹੈ।
ਮੰਮੀ, ਦਿਨ ਤਿਉਹਾਰ ਦਾ ਟਾਈਮ ਹੈ, ਤੁਸੀਂ ਉਸ ਘਰ 'ਚ ਇਕੱਲੇ ਚੰਗੇ ਲੱਗਦੇ ਹੋ? ਬਾਹਰ ਦੇਖੋ ਕਿੰਨੀ ਚਹਿਲ ਪਹਿਲ ਹੋਈ ਪਈ ਹੈ, ਆਜੋ ਪਟਾਕੇ ਚਲਾਈਏ। ਮੈਨੂੰ ਤੁਹਾਡਾ ਪਤਾ ਕਿੰਨਾ ਫਿਕਰ ਹੈ, ਤਾਂ ਹੀ ਤਾਂ ਦਿਨ ਤਿਉਹਾਰ ਤੇ ਮੈਂ ਤੁਹਾਨੂੰ ਉੱਥੇ ਇਕੱਲਿਆਂ ਨਹੀਂ ਰਹਿਣ ਦਿੰਦਾ।
ਮੈਨੂੰ ਪਤਾ ਹੈ ਤੈਨੂੰ ਕਿੰਨਾ ਕੁ ਫਿਕਰ ਹੈ ਮੇਰਾ। ਚਾਰ ਪਟਾਕੇ ਚਲਾਣੇ ਨੇ, ਦੋ ਪੈਕ ਲਾ ਲੈਣੇ, ਦੋ ਹੋਰ ਲਾ ਲਏਗਾ। ਸੀਮਾ, ਕੀ ਇਸ਼ਾਰੇ ਕਰੀ ਜਾਂਦਾ ਹੈ? ਕੀ ਕਹਿਣਾ ਚਾਹੁੰਦਾ ਏ?
ਮੰਮੀ, ਇਹ ਕਹਿਣਾ ਚਾਹੁੰਦੇ ਆ ਤੁਸੀਂ ਉੱਧਰਲਾ ਘਰ ਨਾ ਵੇਚ ਦਿਓ।
ਐ ਕਿਉਂ ਕਰੀ ਜਾਂਦਾ ਪਿਆ ਹੈਂ? ਤੈਨੂੰ ਪਤਾ ਨਾ ਮੈਂ ਘਰ ਵੇਚ ਨਹੀਂ ਸਕਦੀ।
ਓਹੋ ਮੰਮੀ, ਤੁਸੀਂ ਗੱਲ ਤਾਂ ਪੂਰੀ ਸੁਣ ਲਓ, ਤੁਹਾਡੇ ਭਲੇ ਨੂੰ ਹੀ ਕਹਿੰਦੇ ਪਏ ਨੇ ਉਹ।
ਮੇਰੇ ਭਲੇ ਵਾਸਤੇ ਕਹਿ ਰਹੇ ਨਾ, ਮੇਰਾ ਭਲਾ ਹੋਵੇ ਚਾਹੇ ਨਾ ਹੋਵੇ, ਮੈਂ ਘਰ ਨਹੀਂ ਵੇਚਣਾ। ਤੂੰ ਮੈਨੂੰ ਅੱਗੇ ਵੀ ਤਿੰਨ ਚਾਰ ਵਾਰੀ ਕਹਿ ਚੁੱਕਿਆ ਹੈ, ਜੇ ਮੈਂ ਅੱਗੇ ਨਹੀਂ ਘਰ ਵੇਚਿਆ ਤੇ ਹੁਣ ਕਿਉਂ ਵੇਚੂੰਗੀ?
ਸੀਮਾ, ਗੱਲ ਨਾ ਤੂੰ ਵੀ ਪੂਰੀ ਕਰਿਆ ਕਰ, ਅੱਧੀ ਗੱਲ ਕਰ ਦਿੰਨੀ ਐ।
ਮੰਮੀ, ਇਹਨਾਂ ਨੇ ਨਾ ਤੁਹਾਡੇ ਘਰ ਦੀ ਵੈਲਿਊ ਪਵਾਈ ਹੈ। ਪਹਿਲਾਂ ਤਾਂ ਮਿਲਦਾ ਸੀ 15 ਲੱਖ, ਫੇਰ ਹੋ ਗਿਆ 25 ਲੱਖ, ਫੇਰ ਹੋ ਗਿਆ 40 ਲੱਖ, ਹੁਣ 60 ਲੱਖ ਮਿਲਦਾ ਪਿਆ।
ਸੀਮਾ, ਚਾਹੇ ਮੈਨੂੰ 60 ਮਿਲੇ, ਚਾਹੇ ਮੈਨੂੰ 70 ਮਿਲੇ, 80 ਮਿਲੇ, ਕਰੋੜ ਮਿਲੇ, ਮੈਂ ਜਗ੍ਹਾ ਨਹੀਂ ਵੇਚਣੀ।
ਮਾਤਾ, ਤੁਸੀਂ ਗੱਲ ਨੂੰ ਸਮਝਦੇ ਕਿਉਂ ਨਹੀਂ ਪਏ? ਆਪਾਂ ਨੂੰ 40 ਲੱਖ ਤੋਂ ਉੱਪਰ ਨਹੀਂ ਮਿਲਣਾ ਇਸ ਜਗ੍ਹਾ ਦਾ। ਇੱਕ ਬੰਦੇ ਨੇ ਫੈਕਟਰੀ ਲਗਾਣੀ ਹੈ, ਫੈਕਟਰੀ ਕਰਕੇ ਉਹ 60 ਲੱਖ ਰੁਪਇਆ ਮੁੱਲ ਪਾ ਰਿਹਾ ਆਪਾਂ ਨੂੰ।
ਮੰਮੀ, ਜਿਹੜਾ ਆਪਾਂ ਨੂੰ 60 ਲੱਖ ਮਿਲਦਾ ਪਿਆ ਨਾ, ਉਹ ਟੁੱਟਵਾਂ ਨਹੀਂ ਮਿਲਣਾ, ਕਾਊਂਟਰ ਪੇਮੈਂਟ ਮਿਲਦੀ ਪਈ ਹੈ, ਕੈਸ਼ ਮਿਲਣਾ, ਕੈਸ਼।
ਸੀਮਾ, ਚਾਹੇ ਮੈਨੂੰ ਕੈਸ਼ ਮਿਲੇ ਤੇ ਚਾਹੇ ਮੈਨੂੰ ਚੈੱਕ ਮਿਲੇ, ਮੈਂ ਜਗ੍ਹਾ ਨਹੀਂ ਵੇਚਣੀ।
ਓਹੋ ਮੰਮੀ, ਸਮਝਦੇ ਕਿਉਂ ਨਹੀਂ ਪਏ? ਆਪਾਂ ਨੂੰ 60 ਲੱਖ ਰੁਪਇਆ ਮਿਲਣਾ, ਤੁਹਾਡੇ ਖਾਤੇ 'ਚ ਪਾ ਦੇਣਾ। 40-50 ਹਜ਼ਾਰ ਤੁਹਾਨੂੰ ਉਹਦੀ ਵਿਆਜ ਆਣੀ ਹੈ। 40-50 ਹਜ਼ਾਰ ਤਾਂ ਤੁਹਾਨੂੰ ਮੰਮੀ ਵਿਆਜ ਆ ਜਾਣੀ ਹੈ, ਉੱਤੋਂ ਪੈਨਸ਼ਨ ਦੇ ਪੈਸੇ ਆ ਜਾਣੇ 18,000 ਰੁਪਈਆ। ਸਾਲ ਦਾ ਆਪਾਂ ਨੂੰ 8-9 ਲੱਖ ਰੁਪਈਆ ਆ ਜਾਣਾ। ਥੋੜ੍ਹਾ ਹੈ? ਜਿਹੜੇ ਘਰ ਦਾ ਆਪਾਂ ਨੂੰ 60 ਲੱਖ ਰੁਪਇਆ ਮਿਲਦਾ ਪਿਆ, ਇੱਕ ਸਾਲ ਮਗਰ ਉਹਦਾ 70 ਲੱਖ ਨਹੀਂ ਮਿਲ ਜਾਣਾ ਆਪਾਂ ਨੂੰ?
ਮੰਮੀ ਸਹੀ ਕਹਿੰਦੇ ਨੇ, ਤੁਸੀਂ ਉੱਥੇ ਇਕੱਲੇ ਰਹਿ ਕੇ ਕਰਨਾ ਕੀ ਹੈ? ਐਡਾ ਘਰ ਹੈ ਆਪਣਾ, ਇੱਕ ਕਮਰਾ ਹੈ, ਇੱਕ ਉੱਥੇ ਹੈ, ਇੱਕ ਖੁੱਲੀ ਰਸੋਈ ਹੈ, ਵਿਹੜਾ ਹੈ, ਤੇ ਰਹੀ ਜਾਓ ਆਪਣਾ।
ਸੀਮਾ, 60 ਲੱਖ ਮੈਂ ਕੱਲੀ ਨੇ ਨਹੀਂ ਰੱਖਣਾ। 20 ਲੱਖ ਸੰਦੀਪ ਨੂੰ ਦਊਂਗੀ, 20 ਲੱਖ ਦਊਂਗੀ ਜਸਮੀਨ ਨੂੰ।
ਦੇਖਿਆ ਸੀਮਾ, ਤੈਨੂੰ ਮੈਂ ਜੋ ਕਿਹਾ ਸੀ ਉਹੀ ਹੋ ਗਿਆ ਨਾ। ਪਿਛਲੇ ਕਈ ਸਾਲਾਂ ਤੋਂ ਸਾਂਭਦੇ ਅਸੀਂ ਪਏ ਆਂ ਤੇ ਹਿੱਸੇ ਪੋਤੀਆਂ ਦੇ।
18,000 ਪੈਨਸ਼ਨ ਵੀ ਤਾਂ ਤੂੰ ਹੀ ਖਾ ਰਿਹਾ ਹੈ।
ਮੰਮੀ ਜੀ, ਕਿਹੜੇ ਮੈਂ ਤੁਹਾਡੀ 18,000 ਪੈਨਸ਼ਨ ਖਾਨਾ? ਦੇਖੋ, ਮੇਰੀ ਗੱਲ ਸੁਣੋ, ਘਰ ਦੇ ਵਿੱਚ ਕਿੰਨੇ ਖਰਚੇ ਹੁੰਦੇ ਨੇ। ਹੁਣ ਦੇਖੋ, ਆਪਾਂ ਸਾਰਾ ਦੀਵਾਲੀ ਆ ਰਹੀ ਹੈ, ਦੀਵਾਲੀ ਕਰਕੇ ਪੇਂਟ ਕਰਾਇਆ, ਉਹਦੇ ਖਰਚੇ ਨਹੀਂ ਹੋਏ? ਤੁਹਾਡੇ ਦਵਾਈਆਂ ਦੇ ਖਰਚੇ ਨਹੀਂ ਹੁੰਦੇ? ਘਰ ਦੇ ਵਿੱਚ ਰਾਸ਼ਨ ਦੇ ਖਰਚੇ ਨਹੀਂ ਹੁੰਦੇ? ਹੋਰ ਕਿੰਨੇ ਖਰਚੇ ਹੁੰਦੇ, ਉਹ ਮੇਰੀ ਜੇਬ ਚੋਂ ਹੀ ਜਾਂਦੇ ਨੇ। ਤੁਸੀਂ 18,000 ਪੈਨਸ਼ਨ ਗਿਣਾਤੀ ਆਪਣੀ। ਮੰਮੀ ਜੀ, ਫੇਰ ਤੁਸੀਂ ਕਹਿੰਦੇ ਹੋ ਸੁਣਾਉਂਦੇ ਹੋ। 8 ਮਹੀਨੇ ਪਹਿਲਾਂ ਤੁਸੀਂ ਬਿਮਾਰ ਹੋ ਗਏ ਸੀਗੇ, ਹੋਸਪਿਟਲ ਦੇ ਵਿੱਚ ਮੇਰਾ 2.5 ਲੱਖ ਰੁਪਇਆ ਲੱਗਾ। ਮੈਂ ਤੁਹਾਨੂੰ ਕਿਹਾ, ਮੈਂ ਤੁਹਾਡੀ ਦਿਲੋਂ ਸੇਵਾ ਕਰਦਾ ਵੀ ਤੁਹਾਨੂੰ ਆਪਣੇ ਪੁੱਤ ਦੀ ਕਮੀ ਮਹਿਸੂਸ ਨਾ ਹੋਵੇ। ਅੱਜ ਵੀ ਮੈਂ ਤੁਹਾਨੂੰ ਦੀਵਾਲੀ ਵਾਲੇ ਦਿਨ ਉੱਧਰੋਂ ਲੈ ਕੇ ਆਇਆ ਵੀ ਤੁਸੀਂ ਉੱਥੇ ਇਕੱਲੇ ਬੈਠ ਕੇ ਆਪਣਾ ਮਨ ਨਾ ਭਰੋ, ਤੇ ਤੁਸੀਂ ਆ ਕੇ ਮੇਰੇ ਤੇ ਇਹ ਇਲਜ਼ਾਮ ਲਗਾ ਦਿੱਤਾ ਵੀ ਮੈਂ ਪੈਨਸ਼ਨਾਂ ਖਾਨਾ ਤੁਹਾਡੀਆਂ। ਤੁਹਾਨੂੰ ਘਰ ਵੇਚ ਕੇ ਮੈਂ ਤਾਂ ਕਹਿ ਰਿਹਾ ਵੀ ਤੁਸੀਂ ਇੱਥੇ ਹੀ ਰਹੋ, ਬੁੱਢਾ ਸਰੀਰ ਹੈ, ਤੁਹਾਨੂੰ ਕੱਲ੍ਹ ਨੂੰ ਕੁਝ ਹੋ ਨਾ ਜਾਵੇ ਉੱਥੇ। ਚਲੋ ਕੋਈ ਗੱਲ ਨਹੀਂ, ਅੱਜ ਤੁਸੀਂ ਜਿਹੜਾ ਮੇਰੇ ਤੇ ਇਲਜ਼ਾਮ ਲਾਤਾ ਨਾ, ਉਹ ਮੈਨੂੰ ਸਾਰੀ ਉਮਰ ਯਾਦ ਰਹੂਗਾ।
ਚਲੋ ਹੁਣ ਚੁੱਪ ਕਰੋ, ਤਿਉਹਾਰ ਵਾਲੇ ਦਿਨ ਨਾ ਉਹਨਾਂ ਨੂੰ ਰਵਾ ਨਾ ਦਈਓ। ਮੰਮੀ, ਤੁਸੀਂ ਉੱਧਰ ਜਾ ਕੇ ਬਹਿ ਜਾਓ।
ਐਕਟਿੰਗ ਵਧੀਆ ਸੀ ਮੇਰੀ?
ਸੋ ਐਕਟਿੰਗ ਸੀ, ਐਕਟਿੰਗ ਤਾਂ ਮੈਂ ਤਾਂ ਕਹਿੰਦੀ ਨਾ, ਮੰਮੀ ਇੱਥੇ ਬੈਠੇ ਬੈਠੇ ਰੋ ਪੈਂਦੇ।
ਸ਼ਰਤ ਲਾ ਕੇ ਦੇਖ ਤੇ ਬਾਹਰ ਜਾ ਕੇ ਦੇਖ, ਤੇਰੀ ਬੀਬੀ ਰੋਂਦੀ ਪਈ ਐ। ਇਦਾਂ ਹੀ ਦੋ ਚਾਰ ਗੱਲਾਂ ਇਮੋਸ਼ਨਲ ਕਰਨੀਆਂ ਨੇ, ਤੇਰੀ ਮਾਂ ਨੇ ਸਾਈਨ ਕਰ ਦੇਣੇ ਨੇ। ਜਾ ਆਪਣੀ ਮਾਂ ਕੋਲ ਬੈਠ, ਜਿੱਦਾਂ ਮੈਂ ਦੋ ਚਾਰ ਗੱਲਾਂ ਕੀਤੀਆਂ ਨਾ, ਉਦਾਂ ਹੀ ਤੂੰ ਵੀ ਕਰ।
ਹਾਂਜੀ, ਛੁਰਲੀ ਤੁਸੀਂ ਛੱਡਤੀ ਹੈ, ਹੁਣ ਸਾਂਭਾਂ ਮੈਂ।
ਹਿੱਸਾ ਨਹੀਂ ਚਾਹੀਦਾ ਤੈਨੂੰ? ਨਹੀਂ ਚਾਹੀਦਾ? ਮੈਂ ਜਾਨਾ ਫਿਰ।
ਉਹ ਨਹੀਂ, ਬੈਠੋ ਬੈਠੋ ਬੈਠੋ।
ਜਾ, ਤੇਰੀ ਮਾਂ ਰੋ ਰਹੀ ਹੈ, ਸਾਂਭ ਉਹਨੂੰ।
ਚਲੋ ਮੰਮੀ, ਰੋਵੋ ਨਾ, ਇਹਨਾਂ ਦੀਆਂ ਗੱਲਾਂ ਦਿਲ ਤੇ ਨਾ ਲਾਇਆ ਕਰੋ।
ਜੇ ਅੱਜ ਮੇਰਾ ਪੁੱਤ ਹੁੰਦਾ ਤੇ ਮੈਨੂੰ ਇੰਨੀਆਂ ਗੱਲਾਂ ਸੁਣਾਉਂਦਾ? ਇਹਨੇ ਮੈਨੂੰ ਕਿੰਨੀਆਂ ਗੱਲਾਂ ਸੁਣਾ ਦਿੱਤੀਆਂ। ਜੇ ਮੇਰਾ ਪੁੱਤ ਹੁੰਦਾ ਤਾਂ ਅੱਜ ਉਹਨੇ ਪੈਸੇ ਲਾ ਕੇ ਮੈਨੂੰ ਸੁਣਾਉਂਦਾ? ਇਹਨੇ ਤਾਂ ਮੈਨੂੰ ਸੁਣਾ ਦਿੱਤਾ।
ਉਹ ਮੰਮੀ ਤੁਹਾਡੀ ਫਿਕਰ ਕਰਦੇ ਨੇ ਤਾਂ ਕਹਿੰਦੇ ਪਏ ਨੇ, ਤੁਸੀਂ ਉਈਓ ਦਿਲ ਤੇ ਲੈ ਕੇ ਗੱਲ।
ਸੀਮਾ, ਉਹ ਘਰ ਨਹੀਂ ਮੈਂ ਵੇਚਣਾ। ਉਹਦੇ ਤੇਰਾ ਭਰਾ ਵੀ ਰਹਿੰਦਾ ਹੈ, ਤੇਰਾ ਪਿਓ ਵੀ ਰਹਿੰਦਾ ਹੈ। ਸੀਮਾ, ਮੈਂ ਉੱਥੇ ਇਕੱਲੀ ਨਹੀਂ ਰਹਿੰਦੀ ਪੁੱਤ, ਮੈਂ ਉਹਨਾਂ ਦੀ ਯਾਦਾਂ ਨਾਲ ਰਹਿੰਦੀ ਹਾਂ ਉੱਥੇ। ਤੇਰੇ ਪਿਓ ਨੇ ਉਸ ਘਰ ਦੀ ਨੀਂਹ ਰੱਖੀ ਸੀ ਤੇ ਮੈਂ ਕਿੱਦਾਂ ਵੇਚ ਦੇਵਾਂ ਉਹ ਘਰ? ਉਹ ਘਰ ਤੇਰੇ ਭਰਾ ਨੇ ਕਿੰਨੀ ਮਿਹਨਤ ਨਾਲ ਬਣਾਇਆ ਹੈ। ਮੈਂ ਉਹ ਕਿੱਦਾਂ ਘਰ ਵੇਚ ਦੇਵਾਂ? ਜੇ ਪੁੱਤ ਨਾ ਹੋਣ ਨਾ ਤੇ ਧੀਆਂ ਦਾ ਫਰਜ਼ ਹੈ ਮਾਂ ਨੂੰ ਦੇਖਣਾ। ਜੇ ਤੁਸੀਂ ਮੈਨੂੰ ਦੇਖਦੇ ਹੀ ਪਿਓ ਨਾ ਤੇ ਮੈਂ ਇਸ ਬਦਲੇ ਤੁਹਾਨੂੰ ਪੈਨਸ਼ਨ ਵੀ ਦੇ ਰਹੀ ਹਾਂ। ਤੇ ਮੈਨੂੰ ਇੱਕ ਵਾਰੀ ਕਿਹਾ, ਸੰਦੀਪ ਤੇ ਜਸਮੀਨ ਜਵਾਨ ਹੋ ਗਈਆਂ ਨੇ ਤੇ ਇਹਨਾਂ ਨੂੰ ਵਿਆਹ ਦੇ, ਤੇ ਮੈਂ ਤੇਰਾ ਕਿਹਾ ਮੋੜਿਆ? ਜੇ ਮੈਂ ਤੇਰਾ ਕਹਿ ਨਾ ਮੰਨਦੀ ਤੇ ਮੈਂ ਦੋਨਾਂ ਕੁੜੀਆਂ ਨੂੰ ਪੜ੍ਹਾ ਲਿਖਾ ਕੇ ਚੰਗੀ ਨੌਕਰੀ ਲਵਾ ਦਿੰਦੀ, ਅੱਜ ਉਹ ਮੇਰਾ ਬੁਢੇਪਾ ਦੇਖ ਲੈਂਦੀ ਆ। ਆਪਣੇ ਹੱਥ ਮੈਂ ਆਪ ਵੱਢੇ ਨੇ, ਹੁਣ ਮੈਂ ਘਰ ਵੇਚ ਕੇ ਆਪਣੀਆਂ ਬਾਹਾਂ ਨਹੀਂ ਵੱਢਣੀਆਂ। ਚੱਲ ਸਕੂਟਰੀ ਕੱਢ ਤੇ ਮੈਨੂੰ ਘਰ ਛੱਡ ਕੇ ਆ, ਮੈਂ ਨਹੀਂ ਇੱਥੇ ਰਹਿਣਾ।